ਸਤਿ ਸ੍ਰੀ ਆਕਾਲ ਜੀ। ਅੱਜ ਮੈਂ ਫੇਰ ਇੱਕ ਬਹੁਤ ਹੀ ਪੁਰਾਣਾ ਗੀਤ ਲੈ ਕੇ ਆਈ ਹਾਂ ਤੁਹਾਡੇ ਲਈ। ਉਮੀਦ ਹੈ ਕਿ ਤੁਸੀਂ ਪਸੰਦ ਕਰੋਗੇ। ਜੇ ਤੁਸੀਂ ਵੀ ਕੋਈ ਪੁਰਾਣਾ ਪੰਜਾਬੀ ਸੱਭਿਆਚਾਰਕ ਗੀਤ ਸੁਣਨਾ ਚਾਹੁੰਦੇ ਹੋ ਜਾਂ ਕੋਈ ਧਾਰਮਿਕ Song ਸੁਣਨਾ ਚਾਹੁੰਦੇ ਹੋ ਪੁਰਾਤਨ, ਤੇ ਮੈਨੂੰ ਜ਼ਰੂਰ ਦੱਸਣਾ। ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ ਉਸ ਗੀਤ ਨੂੰ ਗਾਉਣ ਦੀ ਔਰ ਤੁਹਾਡੀ ਸਿਫਾਰਿਸ਼ ਪੂਰੀ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਤੇ ਅੱਜ ਵਾਲਾ ਗੀਤ ਜਿਹੜਾ ਮੈਂ ਗਾਇਆ, ਇਹਨੂੰ ਪਸੰਦ ਕਰੋਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ, thank you. ਬੋਤਾ ਬੰਨ੍ਹ ਲੈ ਸਰਵਣਾ ਵੀਰਾ, ਮੁੰਨੀਆਂ ਰੰਗੀਨ ਗੱਡੀਆਂ। ਬੋਤਾ ਬੰਨ੍ਹ ਲੈ ਸਰਵਣਾ ਵੀਰਾ, ਮੁੰਨੀਆਂ ਰੰਗੀਨ ਗੱਡੀਆਂ। ਮੱਥਾ ਟੇਕਦਾ ਅੰਮਾ ਦੀਏ ਜਾਈਏ, ਬੋਤਾ ਭੈਣੇ ਫੇਰ ਬੰਨ੍ਹ ਲੂੰ। ਮੱਥਾ ਟੇਕਦਾ ਅੰਮਾ ਦੀਏ ਜਾਈਏ, ਬੋਤਾ ਭੈਣੇ ਫੇਰ ਬੰਨ੍ਹ ਲੂੰ। ਸੁੱਖ ਸਾਂਦ ਦੱਸ ਵੀਰਨਾ, ਕਾਂ ਤੜਕੇ ਤੋਂ ਪਿਆ ਕੁਰਲਾਂਦਾ। ਬੈਠੀ ਵੇਖਾਂ ਨਿੰਮ ਵਿੱਚ ਦੀ, ਤੁਸੀਂ ਬੋਤੇ ਨੂੰ ਭਜਾਈ ਆਂਦਾ। ਦੂਰੋਂ ਮੈਂ ਸਿਆਣ ਲਿਆ, ਮੇਰੇ ਵੀਰ ਦਾ ਸੰਦੂਰੀ ਚੀਰਾ। ਮੁੰਨੀਆਂ ਰੰਗੀਲ ਗੱਡੀਆਂ, ਬੋਤਾ ਬੰਨ੍ਹ ਲਾ ਸਰਵਣਾ ਵੀਰਾ, ਮੁੰਨੀਆਂ ਰੰਗੀਲ ਗੱਡੀਆਂ। ਓ ਘਰੇ ਸੁੱਖ ਸਾਂਦ ਭੈਣੇ ਨੀ, ਕੀਤੀ ਵੈਰੀਆਂ ਨੇ ਦੇਸ਼ ਤੇ ਚੜ੍ਹਾਈ। ਅੱਜ ਮੇਰੀ ਛੁੱਟੀ ਮੁੱਕ ਗਈ, ਕੱਲ੍ਹ ਤਾਰ ਸੀ ਸਾਹਬ ਦੀ ਆਈ। ਦਿਲ ਵਿੱਚ ਹੌਲ ਉੱਠਿਆ, ਚੱਲ ਭੈਣ ਦੇ ਘਰੇ ਹੋ ਆਈਏ। ਬੋਤਾ ਭੈਣੇ ਫੇਰ ਬੰਨ੍ਹ ਲੂੰ, ਮੱਥਾ ਟੇਕਦਾ ਅੰਮਾ ਦੀਏ ਜਾਈਏ। ਬੋਤਾ ਭੈਣੇ ਫੇਰ ਬੰਨ੍ਹ ਲੂੰ। ਮੂੜੇ ਉੱਤੇ ਬਹਿ ਜਾ ਵੀਰਨਾ, ਮਾਂ ਜਾਇਆ ਵੇ ਮੈਂ ਜਾਵਾਂ ਤੈਥੋਂ ਵਾਰੀ। ਜੰਗ ਵਿੱਚ ਸੁੱਖਾਂ ਲੱਦਿਆ, ਤੈਨੂੰ ਸਾਬਤਾਂ ਦੇਵੇ ਹੌਲਦਾਰੀ। ਆ ਲੈ ਫੜ ਛੰਨਾ ਦੁੱਧ ਦਾ, ਤੇਰੇ ਬੋਤੇ ਨੂੰ ਰਲਾ ਦਿਆਂ ਨੀਰਾ। ਮੁੰਨੀਆਂ ਰੰਗੀਲ ਗੱਡੀਆਂ, ਬੋਤਾ ਬੰਨ੍ਹ ਲੈ ਸਰਵਣਾ ਵੀਰਾ। ਮੁੰਨੀਆਂ ਰੰਗੀਨ ਗੱਡੀਆਂ, ਬੋਤਾ ਬੰਨ੍ਹ ਲੈ ਸਰਵਣਾ ਵੀਰਾ, ਮੁੰਨੀਆਂ ਰੰਗੀਲ ਗੱਡੀਆਂ।